ਸੁਣੋ ਮੇਰੇ ਮਨਾਰੀ, ਸੰਗਤ ਆ ਰਹੀ ਹੈ, ਕਰੋ ਤਿਆਰੀ।
ਠੀਕ ਹੈ ਬਾਬਾ ਜੀ।
ਓਕੇ ਜੀ।
ਬਾਬਾ ਜੀ, ਮੈਂ ਤਿਆਰੀ ਕਰਕੇ ਆਉਂਦਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਜੇ?
ਬੁਖਾਰ ਚੜ੍ਹਦਾ।
ਅਜੇ ਲੱਥਾ ਨਹੀਂ ਬੁਖਾਰ?
ਨਾ, ਅਜੇ ਨਹੀਂ ਲੱਥਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੁਖਾਰ ਚੜ੍ਹਦਿਆਂ?
ਹੋਰ ਦਵਾਈ ਬੜੀ ਖਾਧੀ, ਲੱਥਾ ਹੀ ਨਹੀਂ ਅਜੇ।
ਹੋਰ ਅਮਨ, ਕੀ ਕਰਨ ਡਈ ਆ?
ਵਧੀਆ। ਆਹ ਵੇਖੋ, ਤਲਾਈਆਂ ਧੋਤੀਆਂ ਮੈਂ ਕਿਹਾ ਸਫਾਈ ਕਰ ਲਈਏ।
ਅੱਛਾ। ਠੀਕ ਹੈ। ਮੈਂ ਦੱਸਣ ਆਈ ਹਾਂ ਵੀ ਨਾ, ਮੈਂ ਸੁਣਿਆ ਵਾ ਆਪਣੇ ਪਿੰਡ 'ਚ ਨਾ ਬਾਬਾ ਆਇਆ ਵਾ।
ਅੱਛਾ।
ਕਹਿੰਦੇ ਬੜਾ ਚਮਤਕਾਰੀ ਬਾਬਾ ਆ।
ਅੱਛਾ।
ਹਾਂ।
ਕਿਹੜਾ ਬਾਬਾ?
ਬਾਬਾ ਮੈਂ ਵੀ ਸੁਣਿਆ ਹੀ ਆ। ਅੱਛਾ। ਆਂਦੇ ਵੀ ਜਦੋਂ ਤੋਂ ਵੀ ਕੋਈ ਦੁੱਖ ਦਰਦ ਦੀ ਕੋਈ ਵੀ ਹੋਵੇ ਨਾ, ਤੇ ਮਤਲਬ ਫਾਂਡਾ ਹੀ ਕਰਦਾ ਉਹ। ਅੱਛਾ। ਹਰ ਇੱਕ ਦੁੱਖ ਦਰਦ ਕੋਈ ਨੂੰ, ਕਿੰਨਾ ਵੀ ਕੋਈ ਨਾ ਪੁਰਾਣਾ ਹੋਵੇ, ਸਹੀ ਹੋ ਜਾਂਦਾ ਵਾ।
ਠੀਕ ਆ।
ਹਾਂ, ਤੇ ਮੈਂ ਕਹਿੰਦੀ ਵੀ ਤੁਸੀਂ ਕਿੰਨੇ ਥਾਵਾਂ ਤੋਂ ਦਵਾਈ ਖਾ ਲਈ ਆ, ਕਿੰਨੇ ਡਾਕਟਰਾਂ ਕੋਲ, ਇੰਨੇ ਪੈਸੇ ਲਾ ਲਏ ਆ, ਜੇ ਨਹੀਂ ਰਮਾਨ ਹੁੰਦਾ ਤੇ ਚਲੋ ਕਿਉਂ ਨਾ ਬਾਬਾ ਜੀ ਦੇ ਨਾਲੇ ਦਰਸ਼ਨ ਕਰ ਆਈਏ। ਅੱਛਾ। ਤੇ ਨਾਲੇ ਤੁਹਾਨੂੰ ਫਾਂਡਾ ਫੁੰਡਾ ਕਰਾ ਆਈਏ, ਚਲੋ ਰਮਾਨ ਆ ਜਾਊਗਾ।
ਚੱਲ ਵਧੀਆ ਭਾਈ, ਤੁਸੀਂ ਆ ਗਏ ਤਾਂ ਚੱਲ ਮੇਰਾ ਕਰਾ ਦਿਓ ਫਾਂਡਾ ਵੀ। ਚਲੋ ਭਾਈ, ਜੇ ਤੁਸੀਂ ਆਏ ਤਾਂ ਚੱਲ ਜਾਂਦੇ, ਵੇਖ ਲੈਂਦੇ ਬਾਬੇ ਕਿਹੜੇ ਆਏ ਆ, ਪਰ ਸਾਡੇ ਬਾਬਿਆਂ ਨੂੰ ਤਾਂ ਕੋਈ ਮੰਨਦਾ ਮੁੰਦਾ ਨਹੀਂ ਗਾ ਇਦਾਂ ਦਿਆਂ ਨੂੰ। ਚਲੋ। ਚੱਲ।
ਸਾਡੇ ਨਹੀਂ ਘਰਦੇ ਮੰਨਦੇ ਮੁੰਦੇ ਬਾਬਿਆਂ ਨੂੰ, ਪਖੰਡੀਆਂ ਬਾਬਿਆਂ ਨੂੰ ਨਹੀਂ ਕਦੇ ਵੀ ਨਹੀਂ ਮੰਨਦੇ।
ਜਾਣ ਚ ਕੀ ਹਰਜ ਆ ਅਮਨ, ਜਾ ਕੇ ਤੇ ਵੇਖ ਆਉਨੇ ਆ ਵੀ ਪਖੰਡੀ ਆ ਜਾਂ ਪਹੁੰਚਿਆ ਹੋਇਆ ਵਾ, ਕੀ ਹਿਸਾਬ ਕਿਤਾਬ ਆ। ਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ, ਏਦਾਂ ਘਰ ਬੈਠਿਆਂ ਕੀ ਪਤਾ ਲੱਗੂ ਜੇ।
ਇਹ ਪਰ ਅਸੀਂ, ਮੈਨੂੰ ਵਿਸ਼ਵਾਸ ਨਹੀਂ ਹੈਗਾ ਪਖੰਡੀਆਂ ਬਾਬਿਆਂ ਤੇ।
ਨਹੀਂ ਆ, ਜਾ ਕੇ ਵੇਖ ਲੈਨੇ ਆ। ਇੰਨੇ ਤੁਸੀਂ ਕਿੰਨਾ ਡਾਕਟਰਾਂ ਤੇ ਜਾ ਜਾ ਕੇ ਕਿੰਨੇ ਡਾਕਟਰਾਂ ਨੂੰ ਪੈਸੇ ਪੂਜੇ ਆ, ਰਮਾਨ ਚਾਚੀ ਨੂੰ ਵਿਚਾਰੀ ਨੂੰ ਆਉਣ ਨਹੀਂ ਦਿਆ। ਤੇ ਚਲ ਜਾ ਕੇ ਵੇਖ ਲੈਨੇ ਆ, ਜੇ ਰਮਾਨ ਆ ਜੂ ਤੇ ਹੋਰ ਸਾਨੂੰ ਕੀ ਚਾਹੀਦਾ ਵਾ। ਐਵੇਂ ਆਂਦੇ ਆ, ਨਾਲੇ ਜਿੱਥੋਂ ਆਂਦੇ ਹੁੰਦੇ ਰਮਾਨ ਆਉਣਾ ਹੋਵੇ, ਸਵਾਹ ਦੀ ਪੁੜੀ ਤੋਂ ਵੀ ਆ ਜਾਂਦਾ ਹੈ। ਤੇ ਜਾ ਕੇ ਤੇ ਇੱਕ ਵਾਰੀ ਵੇਖ ਆਉਨੇ, ਘਰਦਿਆਂ ਨੂੰ ਜ਼ਰੂਰ ਦੱਸਣਾ ਵਾ। ਘਰਦਿਆਂ ਨੂੰ ਕਹਾਂਗੇ ਵੀ ਡਾਕਟਰ ਕੋਲ ਵਿਖਾਉਣ ਗਏ ਹਾਂ, ਚੈੱਕਅਪ ਕਰਾਉਣ ਗਏ ਹਾਂ।
ਠੀਕ।
ਚੁੱਪ ਕਰਕੇ ਹੌਲੀ ਜਿਹੀ ਹੋ ਆਉਨੇ, ਉੱਥੇ ਕਿਹੜਾ ਇੰਨਾ ਚਿਰ ਲੱਗਣਾ ਵਾ।
ਠੀਕ ਹੈ, ਕੋਈ ਨਹੀਂ, ਜਾਇਆ।
ਹਾਂ।
ਬਾਬਾ ਜੀ, ਮੈਂ ਤਿਆਰੀ ਕਰ ਆਇਆ ਵਾਂ।
ਠੀਕ ਆ, ਜੂਗੀ ਸੰਗਤ ਹੌਲੀ ਹੌਲੀ ਤੇ ਤੂੰ ਭਗਤੀ ਕਰ ਬਹਿ ਕੇ। ਭਗਤਾ, ਅੱਜ ਸਵੇਰ ਦੀ ਸੰਗਤ ਨਹੀਂ ਆਈ, ਕੀ ਗੱਲ ਹੋ ਗਈ ਹੈ?
ਪਤਾ ਨਹੀਂ।
ਠੀਕ ਹੈ, ਕੋਈ ਨਹੀਂ, ਆਜੂ, ਹੌਲੀ ਹੌਲੀ ਆਜੂ। ਵੇਖੀ ਕਿਤੇ ਬਾਹਰ ਜਿੰਦਾ ਨਹੀਂ ਗੇਟ ਲਾਇਆ?
ਵੇਖਿਆ ਵਾ।
ਆਹ ਵੇਖ ਕੇ ਆ ਪਹਿਲਾਂ।
ਜਿੰਦਰਾ ਲੱਗਾ ਸੀ ਤਾਂ ਸੰਗਤ ਕਿੱਥੋਂ ਹੋਣੀ ਆ?
ਤੇ ਹੁਣ ਖੋਲ੍ਹ ਆਇਆ?
ਹਾਂਜੀ।
ਚੱਲ ਠੀਕ ਹੈ, ਭਗਤੀ ਕਰ ਉਹਨਾਂ ਜਗ ਬਹਿ ਕੇ।
ਭਾਬੀ ਹੁਣ ਆ ਤੇ ਗਿਆ ਆ, ਹੁਣ ਨਾ ਹੋਵੇ ਫਾਇਦਾ ਨਾ ਹੋਵੇ ਮੇਰੀ ਮੰਮੀ ਨੂੰ।
ਨਹੀਂ ਹੋਊਗਾ, ਹੋਊਗਾ, ਕਿਉਂ ਨਾ? ਪਹਿਲਾਂ ਨਾ ਏਦਾਂ ਦਾ ਤੂੰ ਸੋਚ।
ਪਖੰਡੀ ਬਾਬੇ ਲੱਗਦੇ ਹੁੰਦੇ ਸਾਰੇ ਹੀ।
ਨਹੀਂ ਨਹੀਂ, ਬੜੇ ਵਧੀਆ ਬਾਬੇ, ਇੱਥੇ ਚੱਪਲਾਂ ਲਾ ਲਓ ਤੁਸੀਂ।
ਮੈਨੂੰ ਨੀ ਯਕੀਨ ਹੈਗਾ।
ਉੱਥੇ ਜਾ ਕੇ ਯਕੀਨ ਵਾਲੀਆਂ ਗੱਲਾਂ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ।
ਪਿੱਤਾ ਵੀ ਨਿਕਲ ਜੂਗਾ ਫੇਰ?
ਪਿੱਤਾ ਬਾਬੇ ਨੂੰ ਪੁੱਛ ਲੈਨੇ ਨਾ, ਆਂਦੇ ਢਿੱਡ ਤੇ ਹੱਥ ਫੇਰ ਕੇ ਸਭ ਕੁਝ ਕਰ ਦਿੰਦਾ ਸਹੀ।
ਅੱਛਾ, ਚੱਲ ਫੇਰ ਵੇਖ ਲੈਨੇ।
ਮੱਥਾ ਟੇਕੋ ਬਾਬੇ ਨੂੰ।
ਸਾਡੇ ਸ਼ੇਰ ਨੂੰ ਨਾ ਮਾਰੋ।
ਬਾਬਾ ਜੀ, ਬਹਿ ਜਾਓ, ਬਹਿ ਜਾਓ।
ਭਇਆ ਬਹਿ ਥੱਲੇ।
ਨੈਂਸੀ।
ਭੈਣਾ, ਬਾਬਾ ਜੀ ਨੇ ਤੇ ਕੁੱਤਾ ਵੀ ਰੱਖਿਆ ਵਾ ਹਨਾ?
ਸ਼ੇਰ ਆ, ਕੁੱਤਾ ਨਹੀਂ ਕਹਿਣਾ ਬੇਟਾ,
ਅੱਛਾ, ਸ਼ੇਰ ਹੈ ਬਾਬਾ ਜੀ?
ਸ਼ੇਰ ਆ।
ਸ਼ਕਲ ਤੇ ਕੁੱਤਿਆਂ ਵਾਲੀ ਇਹਦੀ।
ਏਦਾਂ ਦਾ।
ਇਹ ਇਦਾਂ ਦਾ ਹੀ ਹੈ, ਸ਼ੇਰ ਵੀ ਆਪਣੇ ਮੂਡ 'ਚ ਸ਼ੇਰ ਬਣ ਜਾਂਦਾ, ਆਪਣੇ ਮੂਡ 'ਚ ਕੁੱਤਾ ਬਣ ਜਾਂਦਾ।
ਚਮਤਕਾਰ, ਚਮਤਕਾਰ,
ਇਹ ਤਾਂ ਕਾਲੀ ਕੁੱਤੀ ਆ।
ਆਹ।
ਚਮਤਕਾਰ ਫਿਰ ਬਾਬਿਆਂ ਦੀ ਸ਼ਕਤੀ ਨਾਲ।
ਚਮਤਕਾਰ ਆ। ਚੇਲਾ ਦੱਸ ਦੇ ਇਹਨਾਂ ਨੂੰ ਕੀ ਕੀ ਆਪਾਂ ਤੇ ਕੀ ਕੀ ਬਣਦੀ ਹੈ, ਰੂਪ ਕਿਹੜੇ ਕਿਹੜੇ ਧਾਰਦੀ
ਕੇਕ ਵਾਲੇ ਹਾਥੀ ਵੀ ਬਣ ਜਾਂਦੀ ਆ।
ਹਾਏ ਓਏ।
ਇਹ ਤਾਂ ਕੁੱਤੀ ਲੱਗਣ ਡਈ, ਕਾਲੀ ਕੁੱਤੀ।
ਚੰਗਾ।
ਜੇ ਕੁੱਤੀ ਕਿਹਾ ਨਾ ਸ਼ਰਾਬ ਦੇ ਦਾਂਗੇ,
ਆ।
ਇਹ ਤਾਂ ਸਾਡੀ ਨੈਂਸੀ ਆ।
ਤੁਹਾਡੀ ਨੈਂਸੀ ਤੇ ਨਾਂ ਲਿਖਿਆ
ਨਹੀਂ ਨਹੀਂ, ਵੇਂਦੀ ਵੇਖੋ ਭੈਣਾ।
ਹੋਰ। ਮੈਂ ਅੱਜ ਨਵਾਇਆ ਆਪਣੀ ਨੈਂਸੀ ਨੂੰ।
ਹਮਲਾ ਕਰਵਾ ਦਾਂਗੇ।
ਭੈਣਾ, ਵੇਂਦੀ ਵੇਖੋ ਕਿੱਡੇ ਪਿਆਰ ਨਾਲ ਵਾ ਵੇਂਦ।
ਸ਼ੇਰ, ਸ਼ੇਰ ਕਹਿਣਾ ਸ਼ੇਰ।
ਸ਼ੇਰ ਆ ਨੀ ਬਾਬਾ ਜੀ ਦਾ ਭੈਣਾ, ਵੇਖ ਅਮਨ, ਵੇਂਦਾ ਕਿੱਡੇ ਪਿਆਰ ਨਾਲ ਆ। ਮੈਨੂੰ ਲੱਗਦਾ ਸਾਰੀ ਸ਼ਕਤੀ ਇਹਦੇ 'ਚ ਆ, ਸ਼ੇਰ 'ਚ।
ਭੈਣਾ, ਸ਼ਹਿਰ ਕਾਲਾ ਥੋੜਾ ਹੁੰਦਾ।
ਬਾਬਾ ਜੀ ਆਂਦੇ ਇਹ 'ਚ ਸ਼ਕਤੀ ਆ, ਇਹ ਚਮਤਕਾਰ ਆ, ਇਸ ਬੜੇ ਰੂਪ ਬਦਲਦੀ, ਹਾਥੀ ਵੀ ਬਣਦੀ, ਸ਼ੇਰ ਵੀ, ਕੁੱਤਾ ਵੀ
ਮੈਨੂੰ
ਹੂੰ, ਸਭ ਕੁਛ।
ਬੜਾ। ਹਾਂ।
ਇਹ ਤਾਂ ਹੁਣ ਕਾਲੀ ਕੁੱਤੀ ਲੱਗਣ ਦੀ ਆ।
ਇਹ ਤਾਂ ਸਾਡੀ ਕੁੱਤੀ ਨਹੀਂ ਚੁੱਕ ਲਿਆਂਦੀ ਬਾਬੇ ਨੇ।
ਨਹੀਂ ਭੈਣਾ, ਤੁਹਾਡੇ ਘਰੇ ਹੀ ਹੋਣੀ ਆ, ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਘਰ ਹੈਗੀ
ਹਾਂ।
ਮੈਂ ਆਪਣੀ ਕੁੱਤੀ ਨਵਾਈ ਅੱਜ, ਪਟਾ ਵੀ ਧੋਤਾ ਇਹਦਾ ਮੈਂ ਅੱਜ।
ਕਿ ਨਹੀਂ। ਕਿਤੇ ਚੋਰੀ ਤੇ ਨਹੀਂ ਕਰ ਲਈ ਬਾਬਿਆਂ ਨੇ?
ਮੈਨੂੰ ਲੱਗਦਾ ਤਾਂ ਇਦਾਂ ਹੀ ਆ, ਸਾਡੀ ਕੁੱਤੀ ਲੱਗਦੀ ਨੈਂਸੀ।
ਪੱਟਾ ਵੇਖੋ ਗੰਦਾ ਵਾ।
ਦੱਸੋ ਭਗਤੋ ਕੀ ਗੱਲ ਆ, ਬਾਬੇ ਕਰਦੇ ਆ ਸਾਰੇ ਮੁਸ਼ਕਲ ਦਾ ਹੱਲ ਆ।
ਤੁਸੀਂ ਮੈਨੂੰ ਕਿਹੜੇ ਬਾਬੇ ਕੋਲ ਆਏ? ਮੇਰਾ ਤਾਂ ਦਰਦ ਨਹੀਂ ਹਟਦੀ, ਮੇਰਾ ਬੁਖਾਰ ਵੀ ਨਹੀਂ ਲੱਥਦਾ, ਸਿਰ ਵੀ ਦਰਦ ਕਰਦਾ ਜ਼ਿਆਦੇ। ਤੁਸੀਂ ਕਿੱਥੇ?
ਕੋਈ ਗੱਲ ਨਹੀਂ ਆਂਟੀ ਜੀ, ਬਸ ਹੁਣ ਤੁਹਾਨੂੰ ਥਾਂ ਟਿਕਾਣੇ ਤੇ ਅਸੀਂ ਲੈ ਆਏ ਆ, ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣੇ।
ਅੱਛਾ।
ਬਾਬਾ ਜੀ ਕਹਿਣ ਤੇ ਦਏ ਆ ਵੀ ਮੈਨੂੰ ਦੱਸੋ, ਮੈਂ ਹੁਣੇ ਹੱਲ ਕਰ ਦੇਣਾ।
ਹਾਂਜੀ।
ਬਾਬਾ ਜੀ, ਅਮਨ
ਜੇ ਕਰਨਾ ਹੁੰਦਾ ਨਾ ਬਾਬੇ ਨੇ ਹੁਣੇ ਹੀ ਕਰ ਦੇਣਾ।
ਆਪਾਂ ਦੱਸ ਨੀ ਭੈਣੇ, ਦੱਸਾਂਗੇ ਤੇ ਬਾਬਾ ਜੀ ਕਰਨਗੇ।
ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਹੈ, ਪਖੰਡੀ ਆ।
ਅਜੇ ਦੱਸਿਆ ਤੇ ਬਾਬੇ ਨੂੰ ਕੁਝ ਨਹੀਂ ਆ।
ਹਾਂ। ਹਾਂ।
ਬਾਬੇ ਨੂੰ ਸਭ ਪਤਾ, ਜਾਨੀ ਜਾਨ ਤੇ ਬਾਬਾ ਹੈ।
ਹੋਏਗਾ ਤੇ ਹੈ, ਪਰ ਬਾਬਾ ਦੇ ਮੁੱਛਾਂ ਨੂੰ ਵੱਟ ਦੇਈ ਜਾਂਦਾ ਹੈ ਤੇ।
ਇਹ ਬਾਬਾ ਹੀ ਨਹੀਂ ਸਹੀ ਤੇ ਮੈਨੂੰ ਪਤਾ ਲੱਗ ਗਿਆ।
ਨਹੀਂ ਨਹੀਂ, ਏਦਾਂ ਨਹੀਂ ਕਹੀਦਾ।
ਹਾਂਜੀ।
ਜਿਹੜਾ ਬਾਬਾ ਨੇ ਸਿੱਧਾ ਕੰਮ ਕਰਨਾ, ਪੁੱਠਾ ਕਰ ਦੇਣਾ ਏ। ਮਾੜੇ ਬੋਲ ਨਹੀਂ ਬੋਲੀਦੇ ਹੁੰਦੇ ਸੰਤਾਂ ਨੂੰ।
ਹਾਂ।
ਮੈਨੂੰ ਨੀ ਯਕੀਨ ਹੈਗਾ ਬਾਬਿਆਂ ਤੇ।
ਬਾਬਿਆਂ ਨੂੰ।
ਚੱਲ ਮੈਂ ਆਪੇ ਗੱਲ ਕਰ ਲੈਣੀ। ਬਾਬਾ ਜੀ, ਇਹ ਨਾ ਮੇਰੀ ਚਾਚੀ ਆ ਤੇ ਇਹਨਾਂ ਨੂੰ ਨਾ ਬੁਖਾਰ ਚੜਦਾ, ਬੜੇ ਦਿਨ ਹੋ ਗਏ ਆ, ਬੁਖਾਰ ਨਹੀਂ ਲੱਥਦਾ।
ਹਾਂਜੀ ਹਾਂਜੀ।
ਇੱਕ ਇਹਨਾਂ ਦੇ ਪਿੱਤੇ 'ਚ ਪੱਥਰੀ ਆ।
ਹਾਂਜੀ।
ਉਹ ਦਰਦ ਬੜੀ ਹੁੰਦੀ ਆ ਤੇ ਕੋਈ ਹੱਲ ਕਰੋ। ਬੜੇ ਮਤਲਬ ਅਸੀਂ ਡਾਕਟਰਾਂ ਕੋਲ ਦਵਾਈ ਖਾ ਲਈ ਆ, ਬੜੀ ਖਾ ਲਈ, ਅਰਮਾਨ ਨਹੀਂ ਆਉਂਦਾ। ਹਾਰ ਕੇ ਸਾਨੂੰ ਤੁਹਾਡੀ ਦੱਸ ਪਈ ਸੀ ਵੀ ਬਾਬੇ ਪਹੁੰਚੇ ਹੋਏ, ਚਮਤਕਾਰੀ ਬਾਬੇ ਆਏ ਆ ਤੇ ਅਸੀਂ ਤੇ ਆਸ ਮੁਰਾਦ ਲੈ ਕੇ ਆਏ ਤੁਹਾਡੇ ਕੋਲ। ਸਾਡੀਆਂ ਆਸਾਂ ਮੁਰਾਦਾਂ ਤੁਸੀਂ ਪੂਰੀਆਂ ਕਰਨੀਆਂ, ਸਾਡੀ ਚਾਚੀ ਵਿਚਾਰੀ ਨੂੰ ਅਰਮਾਨ ਦਿਓ।
ਬਾਬਾ ਜੀ, ਰਾਤ ਦਾ ਤੁਹਾਡਾ ਨਾ ਪੇਟ ਖਰਾਬ ਹੋਇਆ, ਗੋਲੀ ਖਾ ਲਓ।
ਏਦਾਂ ਹੌਲੀ ਬੋਲੀਦਾ ਹੁੰਦਾ, ਕਿਸੇ ਨੂੰ ਦੱਸੀਦਾ ਨਹੀਂ ਹੁੰਦਾ, ਠੀਕ ਹੈ ਨਾ?
ਠੀਕ ਆ, ਲਓ ਗੋਲੀ ਖਾ ਲਓ।
ਬਾਬੇ ਤਾਂ ਆਪ ਗੋਲੀਆਂ ਖਾਣ ਡੇ, ਮੇਰੀ ਮੰਮੀ ਨੂੰ ਕਿੱਥੇ ਅਰਮਾਨ ਆਉਣਾ?
ਨਹੀਂ ਨਹੀਂ, ਕੀ ਪਤਾ ਇਹ ਵੀ ਕੋਈ ਚਮਤਕਾਰ ਹੀ ਹੋਵੇ, ਬਾਬਾ ਜੀ ਨੇ ਆਪ ਦਵਾਈ ਖਾ ਕੇ ਤੇ ਅਸਰ ਤੇਰੀ ਮੰਮੀ ਤੇ ਹੋਣਾ ਹੋਵੇ।
ਮੈਨੂੰ ਤਾਂ ਲੱਗਦਾ ਉਹ ਨਾ ਬਾਬਾ ਜੀ ਨੂੰ ਤਾਂ ਆਪ ਲੂਜ ਮੋਸ਼ਨ ਰਾਤ ਦੇ ਹੋਏ, ਹੋਰ ਮੇਰੀ ਮੰਮੀ ਲੂਜ ਮੋਸ਼ਨ ਨਾ ਲੱਗ ਜਾਣ। ਭਾਬੀ, ਮੈਨੂੰ ਤਾਂ ਯਕੀਨ ਨਹੀਂ ਆਉਂਦਾ, ਸੱਚੀ ਆ ਬਾਬੇ ਜਾਨੀ ਜਾਨ ਆ ਕਿ ਐਵੇਂ ਹੀ ਆ?
ਨਹੀਂ ਭੈਣਾ, ਮੈਂ ਵੀ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਵੀ ਕਿਸੇ ਨੇ ਦੱਸ ਪਾਈ। ਮੈਂ ਤੇ ਕਿਹਾ ਚੱਲ ਚਾਚੀ ਵਿਚਾਰੀ ਦਾ ਫਾਇਦਾ ਹੋ ਜੂ। ਆ ਵੇਖ ਭੈਣ, ਸੰਗਤ ਨਵੀਂ ਖੁਰੇ ਵੀ ਆਈ ਅੱਜ ਹੀ, ਇਹਨੂੰ ਪੁੱਛਾਂ ਭਲਾ।
ਭੈਣਾ, ਸਹੀ ਆ ਕਿ ਗਲਤ ਹੈ ਬਾਬਾ?
ਭੈਣਾ, ਮੈਂ ਤੇ ਆਪ ਅੱਜ ਹੀ ਆਈ ਆ, ਮੈਨੂੰ ਥੋੜਾ ਪਤਾ ਵਾ। ਮੈਂ ਤੇ ਅੱਜ ਮੇਰਾ ਆਪ ਫੇਸ ਬੜਾ ਖਰਾਬ, ਮੈਂ ਤੇ ਫੇਸ ਹੀ ਦਿਖਾਣਾ ਸੀ। ਬਾਬੇ ਨੇ ਕਹਿੰਦੇ ਸਾਰਾ ਕੁਝ ਹੱਲ ਕਰ ਦਿੰਦੇ। ਮੈਂ ਕਿਹਾ ਚੱਲ ਮੇਰਾ ਵੀ ਹੋ ਜਾਊਗਾ ਤੇ ਮੈਂ ਵੀ ਆ ਗਈ। ਬਾਬਾ ਜੀ, ਮੇਰੇ ਮੂੰਹ ਵੱਲ ਵੀ ਝਾਤੀ ਮਾਰ ਲਓ, ਮੇਰਾ ਮੂੰਹ ਬਹੁਤ ਖਰਾਬ ਹੋਇਆ ਵਾ। ਮੈਨੂੰ ਵੀ ਕਿਸੇ ਨੇ ਦੱਸ ਪਾਈ ਤੇ ਮੈਂ ਤਾਂ ਹੀ ਆਈ ਆ ਤੁਹਾਡੇ ਦਰਬਾਰ ਤੇ।
ਭਗਤੋ, ਬਾਬੇ ਦਾ ਤੇ ਆਪ ਮੂੰਹ ਖਰਾਬ ਵਾ ਤੇ ਤੁਹਾਡਾ ਕੀ ਸਹੀ ਕਰਨਗੇ?
ਚੇਲੇ, ਏਦਾਂ ਨਹੀਂ ਬੋਲੀਦਾ ਹੁੰਦਾ, ਕਿਸੇ ਸੰਗਤ ਨੇ ਆਉਣਾ ਨਹੀਂ ਹੈ ਦਰਬਾਰ ਤੇ।
ਬਾਬੇ ਆਪੇ ਤਾਂ ਸਿਖਾਇਆ ਸੀ ਵੀ ਸੱਚ ਬੋਲੀਦਾ ਹੁੰਦਾ।
ਉਹ ਸੱਚ ਤਾਂ ਬੋਲੀਦਾ ਜਦੋਂ ਤੈਨੂੰ ਮੈਂ ਕਹੂੰਗਾ, ਏਦਾਂ ਥੋੜੀ ਆਪਣੀ ਥੋੜੀ ਕਹੀਦਾ ਹੁੰਦਾ।
ਠੀਕ ਹੈ ਬਾਬਾ।
जो कैच पकड़ा है रिजवान का, वो लाहौर में लेफ्ट साइड पे और रविंद्र जडेजा।
ਬਾਬਾ ਜੀ, ਸਕੋਰ ਕਿੰਨੀ ਹੋਈ ਆ?
ਸਕੋਰ 80 ਹੋ ਗਈ ਹੈ, ਜਿੱਤੂਗੀ ਲੱਗਦੀ।
ਮੈਨੂੰ ਲੱਗਦਾ ਇੰਡੀਆ ਵਾਲੇ ਜਿੱਤੂਗੇ।
ਚੱਲ ਠੀਕ ਹੈ। ਮੈਚ ਤੇ ਦੋ ਹੋ ਗਏ ਕੈਚ।
ਬਾਬਾ ਜੀ, ਕਿੰਨੇ ਕੀਤੇ ਆ?
ਦੋ ਕੈਚ ਹੋ ਗਏ।
ਕਿੰਨੇ ਕੀਤੇ ਆ?
ਦੋ।
ਕਿੰਨੇ?
ਦੋ ਕੈਚ ਹੋ ਗਏ।
ਕਿੰਨੇ ਕੀਤੇ ਆ?
ਭਰਾਵਾ, ਦੋ ਕੈਚ ਹੋ ਗਏ, ਸੁਣਦਾ ਨਹੀਂ ਆ?
ਕਿੰਨੇ ਕੀਤੇ ਆ?
ਬਾਬਾ ਜੀ, ਉਹ ਤੁਹਾਡਾ ਚੇਲਾ ਪੁੱਛਣ ਡਿਆ ਵੀ ਕਿੰਨੇ ਕੀਤੇ ਆ। ਉਹ ਇਹ ਨਹੀਂ ਕਹਿਣ ਡਿਆ ਵੀ ਕਿੰਨੇ ਹੋ ਗਏ ਆ, ਉਹ ਕਹਿੰਦਾ ਵੀ ਕਿੰਨੇ ਕੀਤੇ ਆ ਕੈਚ, ਇਹ ਪੁੱਛਣ ਡਿਆ ਉਹ ਤੁਹਾਡਾ ਚੇਲਾ।
ਭਗਤੋ, ਮੈਨੂੰ ਤੇ ਆਪ ਨਹੀਂ ਪਤਾ ਕਿੰਨੇ ਕੀਤੇ ਆ ਕੈਚ, ਮੈਂ ਉਦਾਂ ਹੀ ਆਪਣੇ ਚੇਲੇ ਨੂੰ ਕਹਿ ਤਾ ਤਿੰਨ ਹੋ ਗਏ ਕੈਚ।
ਨੀ ਭੈਣਾ, ਬਾਬੇ ਨੇ ਕੀ ਆਪਣਾ ਮਸਲਾ ਹੱਲ ਕਰਨਾ, ਉਹ ਤੇ ਆਪ ਮੈਚ ਵੇਖੀ ਜਾਣ ਡਿਆ।
ਨੀ ਕੀ ਪਤਾ ਇਹ ਚ ਵੀ ਕੋਈ ਚਮਤਕਾਰ ਹੀ ਨਹੀਂ ਆ ਬਾਬੇ ਦਾ, ਮੈਚ ਵੇਖ ਵੇਖ ਕੇ ਨਹੀਂ ਸੰਗਤਾਂ ਨੂੰ ਸਹੀ ਕਰਦਾ।
ਇਹ ਤਾਂ ਹੈਗਾ ਪਖੰਡੀ ਆ ਤੇ ਇਹਨੂੰ ਕੌਣ ਕਹੂ ਬਾਬਾ?
ਨਹੀਂ, ਏਦਾਂ ਨਾ ਕਹਿ, ਐਵੇਂ ਬਾਬਾ ਕਿਤੇ ਪੁੱਠਾ ਹੀ ਨਾ ਪਾਸਾ ਆਪਣਾ ਕਿਤੇ
ਨਾਲੇ ਪਲਟ ਦੇ। ਜਿੰਨੇ ਕਿਹਾ ਆ ਉਹਨੂੰ ਵੀ ਲੈ ਕੇ ਆਉਣਾ ਸੀ ਨਾ ਨਾਲ।
ਨਹੀਂ, ਉਹ ਨਹੀਂ ਨਾ ਹੁਣ ਆਈ, ਉਹਨੇ ਮੈਨੂੰ ਦੱਸਿਆ ਤੇ ਮੈਂ ਤਾਂ ਉਸੇ ਵੇਲੇ ਤੁਹਾਡੇ ਘਰ ਚਲ ਗਈ।
ਫੇਰ ਤਾਂ ਉਹ ਝੂਠ ਬੋਲਦੀ ਹੋਊਗੀ ਤੁਹਾਨੂੰ।
ਨਹੀਂ ਭੈਣਾ, ਘੋੜੇ ਵਰਗੀ ਤੁਰੀ ਫਿਰਦੀ ਉਹ ਹੁਣ। ਹਾਂ, ਮੈਨੂੰ ਤਾਂ ਪਤਾ ਲੱਗਾ, ਮੈਂ ਤਾਂ ਤਾਂ ਹੀ ਭੱਜੀ ਗਈ ਵੀ ਚੱਲ ਚਾਚੀ ਨੂੰ ਦੱਸ ਆਉਂਦੇ ਤੇ ਚਾਚੀ ਵੀ ਚੱਲ ਜੂ ਤੇ ਠੀਕ ਹੋ ਜੂ। ਚੱਲ
ਬਾਬੇ ਕੋਲ ਤੇ ਚਾਰ ਪੰਜ ਫੋਨ ਹੀ ਆ ਤੇ ਇਹ ਕਾਹਲੀ ਰੱਖੇ ਬਾਬੇ ਨੇ?
ਇਹ ਵੀ ਪੁੱਛ ਲੈਨੇ ਆ, ਇਹ ਚ ਵੀ ਕੀ ਰਾਜ ਆ। ਬਾਬਾ ਜੀ, ਆ ਇੰਨੇ ਫੋਨ ਕਿਉਂ ਰੱਖਿਆ ਤੁਸੀਂ?
ਇਹ ਬੀਬੀ ਜੀ, ਇਹ ਜਿਹੜੇ ਸੰਗਤਾਂ ਠੀਕ ਹੁੰਦੀਆਂ ਨਾ, ਉਹ ਚੜ੍ਹਾ ਕੇ ਆਈਫੋਨ 12 ਆਉਣਾ ਹੈ।
ਠੀਕ ਹੈ ਬਾਬਾ ਜੀ।
ਹਾਂਜੀ, ਕੌਣ ਆਇਆ ਵਾ?
ਬੇਟਾ ਮੁਰਾਰੀ, ਭਾਗਣੇ ਕਰੋ ਤਿਆਰੀ।
ਬਾਬਾ ਜੀ, ਕਿਉਂ?
ਉਹ ਆ ਗਿਆ ਜਿਹਨੂੰ ਆਪਾਂ ਲੁੱਟਿਆ ਸੀ, ਉਹਦੇ ਘਰਦਿਆਂ ਨੇ ਲੁੱਟਿਆ ਨਹੀਂ ਆਪਾਂ, ਜਦੋਂ ਕਿਹਾ ਸੋਨਾ ਡਬਲ ਬਣਾ ਕੇ ਦੇਣਾ, ਉਹ ਆ ਗਿਆ ਤੇ ਹੁਣ ਭੱਜਣੇ ਦੀ ਕਰੋ ਤਿਆਰੀ।
ਬਾਬਾ ਜੀ, ਤੁਸੀਂ ਤੇ ਆਪਣਾ ਵੇਖ ਲਓ, ਮੈਂ ਤੇ ਛੱਤੇ ਲਾ ਕੇ ਭੱਜਣ ਲੱਗਾ।
ਉਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਹਾਂ ਬਈ, ਤੁਸੀਂ ਕੀ ਮਜਮਾ ਲਾਇਆ? ਇਹ ਕੌਣ ਆ?
ਆਪਣਾ ਵੇਖ ਲਓ, ਮੈਂ ਤਾਂ ਭੱਜਣ ਲੱਗਾ ਈ।
ਨਾ ਮੱਛੀ, ਨਾ ਡੱਡੀ, ਤੁਸੀਂ ਤਾਂ ਕੁਛ ਨਹੀਂ ਛੱਡੀ। ਇਹ ਕੀ ਆ?
ਬਾਬਾ ਨੂੰ ਕ੍ਰੋਧ ਬੜਾ ਆਉਂਦਾ ਆ, ਬੇਟਾ ਚੁੱਪ ਕਰ।
ਸ਼ਰਾਬ ਦੇ ਦਾਂਗੇ।
ਸ਼ਰਾਬ ਦੇ ਦਾਂ।
ਮੈਂ ਛਿੱਤਰ ਲਾਹ ਲੈਣਾ, ਵੱਡਾ ਬਾਬਾ ਬਣਿਆ, ਨਿਕਲ ਜਾ ਇੱਥੋਂ। ਚੱਲ।
ਭਾਜੀ, ਇਹ ਕੀ ਬਾਬੇ ਨੂੰ ਕਾਹਤੇ ਬਚਾਇਆ ਆ?
ਉਹ ਤੁਸੀਂ ਕੀ ਐਵੇਂ ਪਖੰਡੀ ਬਾਬੇ ਨੂੰ ਵਾੜ ਛੱਡਦੇ ਘਰ, ਪਤਾ ਹੀ ਹੈਗਾ ਕੌਣ ਆ ਇਹ?
ਐਵੇਂ ਪਖੰਡੀ ਸੀ, ਕਿੱਡੇ ਚਮਤਕਾਰੀ ਬਾਬੇ ਸੀ। ਕੁੱਤੀ ਵੇਖੋ, ਸ਼ੇਰ ਵਰਗੀ ਕੁੱਤੀ ਰੱਖੀ।
ਚੁੱਪ ਕਰ ਜਾ।
ਕਦੀ ਉਹ ਸ਼ੇਰ ਬਣਦੀ ਸੀ, ਕਦੀ ਕੁੱਤੀ ਬਣਦੀ, ਕਦੀ ਉਹ ਕੁਛ ਬਣ ਜਾ, ਹਾਥੀ ਬਣ ਜਾਂਦੀ ਸੀ। ਐਡੇ ਪਹੁੰਚੇ।
ਤੂੰ ਵੇਖਿਆ ਬਣਦੇ ਆ?
ਉਹਨਾਂ ਨੇ ਆਪ ਇੱਥੇ ਬਣਾ ਪਰ ਉਹ ਬੜੇ ਪਿਆਰ ਨਾਲ ਵਹਿੰਦਾ ਸੀ ਉਹਨਾਂ ਦਾ ਕੁੱਤਾ।
ਦੱਸਿਆ ਨਾ, ਦੇਖਿਆ ਤਾਂ ਨਹੀਂ ਆ? ਤੁਸੀਂ ਕੀ ਵਾੜ ਛੱਡਦੇ ਬਾਬਿਆਂ ਨੂੰ? ਪਖੰਡੀ ਬਾਬੇ ਹੈਗੇ ਆ।
ਇਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਤੇ ਕਹਿੰਦੇ ਨਹੀਂ ਸਾਡੇ ਬਾਬਿਆਂ ਕੋਲ ਲੈ ਕੇ ਜਾਓ।
ਮੇਰੇ ਪੈਸੇ ਗਰਾਹ ਕੇ ਲੈ ਗਏ, ਮੇਰੇ ਕੋਲ ਸੋਨਾ ਲੈ ਗਏ, ਆਂਹਦੇ ਡਬਲ ਕਰਕੇ ਦੇਵਾਂਗੇ। ਅਜੇ ਤੱਕ ਡਬਲ ਹੋਣ ਡਿਆ ਵਾ।
ਕੀ ਪਤਾ ਬਾਬੇ ਕਰਨ ਨਹੀਂ ਡਏ ਹੁਣ, ਡਬਲ ਅਜੇ ਹੋਇਆ ਨਾ ਹੋਏ।
ਪੁੱਛ ਕੇ ਆਹ ਲੈ ਆਇਆ ਵੀ।
ਮੈਨੂੰ ਤਾਂ ਪਤਾ ਨਹੀਂ ਸੀ ਇੰਨੀ ਗੱਲ ਦਾ।
ਤੇ ਪਹਿਲਾਂ ਪਤਾ ਪੁੱਛ ਪੜਤਾਲ ਤੇ ਕਰ ਲਿਆ ਕਰੋ।
ਅਸੀਂ ਤੇ ਸਾਡੀ ਚਾਚੀ, ਅਸੀਂ ਚਾਚੀ ਨੂੰ ਲੈ ਕੇ ਆਏ ਹਾਂ ਠੀਕ ਕਰਨ ਵਾਸਤੇ।
ਹੋ ਗਈ ਆ?
ਹੋ ਜਾਣਾ ਸੀ ਉਹਨਾਂ ਨੇ।
ਅੱਧੀ ਕੁ ਤਾਂ ਹੋ ਗਈ ਹੋਣੀ ਫਿਰ।
ਕਿੱਥੇ ਭਰਾਵਾ ਜਾਂਦੇ ਹੋਣ ਲੱਗ ਪਈ ਦਰਦ, ਹਾਏ ਹਾਏ।
ਬਿਠਾਓ ਫੜ ਕੇ।
ਬਹਿ ਜਾਓ, ਬਹਿ ਜਾਓ ਤੁਸੀਂ।
ਐਵੇਂ ਹੀ।
ਬਹਿ ਜਾਓ।
ਚਲੋ ਛੱਡੋ ਕੰਮ, ਧੰਦਾ ਕਰੋ ਆਪੋ ਆਪਣਾ। ਚੱਲ ਤੂੰ ਵੀ ਚਲੋ। ਐਵੇਂ ਬਿਠਾ ਛੱਡਦੇ ਆ। ਮੈਂ ਵੀ ਚੱਲਦਾ ਹੁਣ। ਚੱਲ ਠੀਕ ਆ।
ਚੱਲ ਜਾ, ਓਕੇ। ਜਾਓ।
ਹਾਂ, ਮਾਰਨਾ ਬਹੁਤ ਤੁਸੀਂ ਵੀ।
ਚੇਲੇ, ਆਪਣੇ ਇੱਥੇ ਫੋਨ ਪਏ ਨਾ ਤਿੰਨ, ਹੌਲੀ ਹੌਲੀ ਜਾਣਾ ਉੱਥੋਂ ਲੈਣ, ਕਿਹਨੂੰ ਪਤਾ ਨਾ ਲੱਗੇ। ਚੱਲ। ਇੱਧਰ, ਇੱਧਰ, ਇੱਧਰ। ਉਹ ਸ਼ੇਰ ਬੱਝਾ ਆਪਣੇ ਨਾਲ।
ਉਹਨੂੰ ਵੀ ਲੈ ਲਾਂਗੇ।
ਇੱਧਰ ਵੀ ਆ, ਹੌਲੀ ਹੌਲੀ, ਹੌਲੀ ਹੌਲੀ। ਧਿਆਨ ਨਾਲ ਵੇਖ, ਆਸੇ ਪਾਸੇ ਵੇਖ, ਆ ਸ਼ੇਰ ਆਪਣਾ, ਇੱਧਰ ਆ, ਇੱਧਰ, ਇੱਧਰ, ਇੱਧਰ। ਉਹ ਆਪਣਾ ਮੰਜਾ ਈ।
ਬਾਬਾ ਫੜਿਆ ਗਿਆ ਭੈਣਾ?
ਭੈਣਾ ਫੜਿਆ ਸੱਚੀ? ਹੋਰ ਚੰਗਾ ਹੀ ਹੋਇਆ, ਨਹੀਂ ਤਾਂ ਅਸੀਂ ਠੱਗੀਆਂ ਜਾਣਾ।
ਫੋਨ ਫੜ ਕੇ ਲੈ ਬਾਬਾ, ਫੜੋ, ਫੜੋ।
ਜਾਣ ਦਿਓ ਮੈਨੂੰ। ਮੈਂ ਅੱਜ ਤੋਂ ਬਾਅਦ ਗਾਂਹ ਤੇ ਗਲਤੀ ਕਰਤੀ ਆ, ਮੈਂ ਨਹੀਂ ਬਾਬਾ ਬਣਨਾ, ਮੈਂ ਨਹੀਂ ਬਾਬਾ ਬਣਨਾ, ਮੈਂ ਨਹੀਂ ਬਾਬਾ ਬਣਨਾ। ਓ ਮੇਰਾ ਚੇਲਾ ਛੱਡ ਦੋ, ਓ ਮੇਰਾ ਚੇਲਾ, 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 ਇੱਧਰ ਆ ਪੁੱਛ। ਭੱਜ, ਭੱਜ, ਭੱਜ।